ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ Happy ਦੇ ਕੋਲੇ ਆਏ ਆ ਤੇ ਤਿੰਨ ਅੱਜ ਜਿਹੜੇ ਦੋਸਤੋ ਐਨੀਮਲ ਵਿਕਾਊ ਆ ਵੀਰ ਦੇ ਕੋਲ, ਤਿੰਨੇ ਵਹਿੜਾਂ ਹੋਣਗੀਆਂ। ਠੀਕ ਆ ਜੀ। ਕੀ ਭਾਅ ਪੜਤਾ ਹੋਊਗਾ, ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ ਨੇ, ਕੀ ਥੱਲੇ ਮਿਲਕ ਦਾ ਰਿਕਾਰਡ ਆ, ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ 26 ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ। ਸਮਾਂ ਤੁਸੀਂ ਨੋਟ ਕਰ ਸਕਦੇ ਹੋ, 11 ਵਜੇ ਦਾ ਮਾਰਨਿੰਗ ਦਾ ਸਮਾਂ ਹੈਗਾ। ਤੇ ਵਧੇਰੇ ਡਿਟੇਲ ਬਾਈ Happy ਤੋਂ ਆਪਾਂ ਲੈ ਕੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਆਜੋ ਚੱਲਦੇ ਹਾਂ ਵੀਰ ਦੇ ਕੋਲ। ਸਭ ਤੋਂ ਪਹਿਲਾਂ ਵੀਰ Happy, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਠੀਕ ਆ। Happy ਬਾਈ, ਅੱਜ ਤਿੰਨ ਪਸ਼ੂ ਆਪਣੇ ਕੋਲ ਵਿਕਾਊ ਆ?
ਅੱਜ ਤਿੰਨ ਆ ਵਹਿੜਾਂ ਜੀ, ਇੱਕ ਸੱਜਰ ਸੂਈ ਆ, ਦੋ ਤੋਕੜਾਂ ਗੱਭਣਾਂ।
ਠੀਕ ਆ, ਦੋ ਤੋਕੜ ਗੱਬਣ, ਇੱਕ ਸੱਜਰ।
ਹਾਂਜੀ, ਇੱਕ ਸੱਜਰ ਹੈ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾਉਣੀ ਹੈ ਸੱਜਰ ਆ ਜੀ।
ਹਾਂਜੀ, ਇਹ ਸੱਜਰ ਹੈ।
ਠੀਕ ਆ, ਵੈੜ ਸੱਜਰ ਦੋਸਤੋ ਸੂਈ ਆ। ਤੇ ਵੀਰ ਦੱਸ ਦੋ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਭਾਈ 12 13 ਦਿਨ ਹੋ ਗਏ ਆ।
ਠੀਕ ਆ ਜੀ, 12-13 ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ, ਹਾਂਜੀ, ਐ ਸੀਲ ਠੰਡੀ ਕਰੇ।
ਤੇ ਆ ਕਰੋ ਚੈੱਕ ਜੀ। ਠੀਕ ਆ, ਬੱਚਾ ਥੱਲੇ ਕੀ ਆ ਗਿਆ ਵੀਰ?
ਮਗਰ ਵੱਛਾ ਜੀ।
ਮਗਰ ਬੱਚਾ ਦੋਸਤੋ, ਵੈੜ ਵੱਡੇ ਕੱਦ ਕਾਠ ਦੇ ਵਿੱਚ ਆ। ਠੀਕ ਆ, ਤੇ ਸੂਆ ਦੂਜਾ ਹੀ ਨਾ?
ਦੂਜਾ ਸੂਆ ਭਾਈ।
ਦੂਜਾ ਹੀ ਸੂਆ। ਠੀਕ ਆ, ਤਾਂ ਕਰੋ ਚੈੱਕ ਵੀ। ਆ ਬਹਿਣੀ ਵਾਲੇ ਪਾਸੇ ਤੋਂ ਥਣ ਥੁਣ ਤੁਸੀਂ ਦੇਖ ਲਓ। ਠੀਕ ਆ, ਆ ਕਰੋ ਚੈੱਕ। ਠੀਕ ਆ, ਸਾਈਜ਼ ਸੂਜ਼ ਚੰਗਾ ਥਣਾਂ ਦਾ, ਬਿਲਕੁਲ ਮੁੱਠੀ ਵਾਲੇ ਥਣ ਆ ਦੋਸਤੋ। ਤੇ ਚਵਾਈ ਵੀਰ ਫਿਰ ਕਿਹੋ ਜਿਹੀ ਲੱਗੀ ਆ?
ਚਵਾਈ ਵੀਰ ਜੀ ਇੱਕ ਨੰਬਰ, ਕੋਈ ਭੂਰ ਛੀਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ।
ਤੇ ਦਿਨ ਕਿੰਨੇ ਦੱਸਿਆ ਵੀਰੇ ਨੂੰ ਸਹੀ?
ਇਹਨੂੰ ਸੂਈ ਨੂੰ 12 13 ਦਿਨ ਹੋ ਗਿਆ ਜੀ।
ਤੇ ਕਿੰਨਾ ਕੁ ਮਿਲਕ ਚਵਾ ਦਾਂਗੇ ਆਪਾਂ?
ਇਸ ਟਾਈਮ 15 ਕਿਲੋ ਤਿਆਰ ਆ ਜੀ।
15 ਕਿਲੋ ਆ।
ਹਾਂਜੀ, ਭਾਵੇਂ ਟਾਈਮ ਦਾ ਟਾਈਮ ਕਰੇ, ਆਪਣੇ ਘਰੇ ਤਸੱਲੀ ਕਰੇ।
ਕੋਈ ਵੀਰ ਆ ਕੇ ਹਨਾ ਤਸੱਲੀ ਕਰ ਲੇ।
ਹਾਂਜੀ, ਜਿੰਨੇ ਪੈਸੇ ਲਾਉਣੇ ਆ ਵੀਰ ਮੇਰਾ ਤਸੱਲੀ ਕਰਕੇ ਖੜੇ ਜੀ।
ਜੀ।
ਹਾਂਜੀ,
ਲਓ ਵੀ ਦੋਸਤੋ, ਤਸੱਲੀ ਕਰ ਲਿਓ ਤੁਸੀਂ ਆਪਣੇ ਆਪ, ਠੀਕ ਆ, ਆਪਣੇ ਹੱਥੀਂ ਕਰ ਲਿਓ, 2 ਟਾਈਮ ਦੀ, 3 ਟਾਈਮ ਦੀ, ਜਿੰਨਾ ਵੀ ਆਪਦਾ ਸਮਾਂ ਚੋਂ ਸਮਾਂ ਕੱਢ ਕੇ। ਮਗਰ ਬੱਚਾ ਬੱਚਾ। ਤੇ ਵੀਰ ਇਹਨੂੰ ਖੋਲ ਕੇ ਤੋਰ ਗਈ ਮਾੜਾ ਜਿਹਾ। ਠੀਕ ਆ ਜੀ। ਕੱਦ ਕਾਠ ਜਿਹੜਾ ਦੋਸਤੋ ਵੈੜ ਦਾ ਵਧੀਆ, ਚੰਗੀ ਵੈੜ ਹੈਗੀ ਕੱਦ ਕਾਠੀ ਵੱਲੋਂ ਤੇ ਵੱਡੀ ਵੈੜ ਆ।
ਵੱਡੀ ਵੱਡੀ ਆ ਭਾਜੀ।
ਠੀਕ ਆ, ਆ ਕਰੋ ਚੈੱਕ ਜੀ ਹਵਾਨੇ ਤੋਂ। ਠੀਕ ਆ, ਆਹ ਬੱਚਾ ਜਿਹੜਾ ਹੈਗਾ ਤੁਸੀਂ ਬੇਸ਼ੱਕ ਵੀਡੀਓ ਦੇ ਵਿੱਚ ਹੀ ਦੇਖ ਲਓ, ਆਹ ਬੱਚਾ ਹੈਗਾ ਇਸ ਦੀ। ਠੀਕ ਆ ਜੀ, ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ। ਠੀਕ ਆ, HF ਦੀ ਵੈੜ ਆ। ਤੇ ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ, ਨਿਖੜਵੇਂ ਥਣ ਆ, ਸਪੇਸ ਸਪੂਸ ਵਿੱਚ ਕਾਫੀ ਜ਼ਿਆਦਾ ਆ ਵੇਖੋ। ਠੀਕ ਆ, ਤਾਂ ਥਣ ਵੀ ਜਿਹੜਾ ਬਿਲਕੁਲ ਮੁੱਠੀ ਵਾਲੇ ਆ। ਲਓ ਵੀ ਦੋਸਤੋ ਕਰੋ ਚੈੱਕ ਹਵਾਨਾ ਹੂਨਾ ਜਿਹੜਾ ਦੋਸਤੋ ਬਹੁਤ ਵਧੀਆ ਚੰਗਾ ਸੋਹਣਾ ਹਵਾਨਾ। ਤੇ ਟਾਈਮ ਜ਼ਰੂਰ ਤੁਸੀਂ ਨੋਟ ਕਰ ਲਿਓ। ਬਾਕੀ ਚਵਾਈ 2 ਟਾਈਮ ਦੀ ਘਰ ਵਿਜ਼ਿਟ ਕਰਕੇ ਕਰ ਲਿਓ। ਬਾਕੀ ਆਪਾਂ ਤੁਹਾਨੂੰ ਹੋ ਸਕਿਆ ਤਾਂ ਜਿਹੜਾ ਦੋਸਤੋ ਚੈੱਕ ਪਾਸ ਵੀ ਕਰਾ ਦਾਂਗੇ ਧਾਰਾਂ ਬਿਲਕੁਲ ਮਾਰ ਕੇ। ਠੀਕ ਆ, ਆ ਜਾਓ ਜੀ।
Happy ਵੀਰ, ਧਾਰਾਂ ਮਾਰ ਕੇ ਚੈੱਕ ਕਰਾ ਦਈਏ।
ਚੈੱਕ ਬਾਈ, ਬੱਚਾ ਲਾ ਕੇ ਕਰਵਾ ਦੇ।
ਕਰਵਾ ਦਿਓ ਜੀ। ਆਹ ਕਰੋ ਚੈੱਕ ਜੀ, ਠੀਕ ਆ। ਬੱਚਾ ਲਾ ਕੇ ਆਪਾਂ ਤੁਹਾਨੂੰ ਧਾਰਾਂ ਜਿਹੜੀਆਂ ਦੋਸਤੋ ਮਾਰ ਕੇ ਮਰਵਾ ਕੇ ਬਿਲਕੁਲ ਥਣਾਂ ਦੀਆਂ ਦਿਖਾ ਦੇਣੀਆਂ, ਚੈੱਕ ਪਾਸ ਹੋ ਜੂਗੀ। ਬਾਕੀ ਚੁਆਈ ਆਪਣੀ ਹੈਗੀ ਆ, ਟਾਈਮ ਟੂ ਟਾਈਮ ਜ਼ਰੂਰ ਕਰ ਲਿਓ, ਠੀਕ ਆ। ਆਹ ਜਿਹੜਾ ਦੋਸਤੋ ਪਸਮਾ ਤੋਂ ਬਾਅਦ ਥਣ ਵੇਖੋ, ਮਗਰਲੇ ਥਣਾਂ ਦੀ ਚੁਆਈ।
ਬਾਲਟੀ ਬੰਨ ਵਿੱਚ
ਬਸ ਜੀ, ਬਸ ਬਸ।
ਥੱਲੇ ਨਾਲ
ਠੀਕ ਹੈ ਜੀ। ਠੀਕ ਆ, ਬਾਕੀ ਜਿਹੜੀਆਂ ਦੋਸਤੋ ਚਵਾਈ ਆਪਾਂ ਤੁਹਾਨੂੰ ਕਰਕੇ ਨਾ ਧਾਰਾਂ ਮਾਰ ਕੇ ਦਿਖਾਤੀ ਆ। ਤੇ ਇਹਦਾ ਵੀਰ
ਇਹ ਭਾਈ ਪੀ ਠੰਡੀ ਬ੍ਰੇਕ ਭੋਇਦਾ ਮਾਰੀ ਤਰ੍ਹਾਂ।
ਤੇ ਕਿੰਨਾ ਵੀਰ ਮੁੱਲ ਇਹਦਾ Happy ਸਿਆਂ?
ਵੀਰ ਜੀ ਦਾ ਕੋਈ 50 ਨਹੀਂ ਕਰਨਾ, ਕੋਈ 55 ਨਹੀਂ ਕਰਨਾ।
ਅੱਛਾ ਜੀ।
ਮੁੱਲ 48,000।
ਠੀਕ ਆ।
47,000 ਦੀ ਵੈੜ ਦੇ ਦਾਂਗੇ।
ਠੀਕ ਆ ਜੀ।
ਹਾਂਜੀ।
ਠੀਕ ਆ Happy ਵੀਰ, ਲਾਸਟ ਕੀ ਦੱਸਿਆ ਫਿਰ ਉਹਦਾ?
ਇਹਦਾ ਭਾਜੀ 47,000 ਰੁਪਈਆ।
47,000।
ਹਾਂਜੀ, ਉੱਚੋਂ ਛੋੜ ਹੋ ਜੂਗੀ।
ਛੋੜ ਛਾਪਾ ਹੋ ਜਾਏਗਾ ਵਿੱਚ ਨਾ।
ਹਾਂਜੀ।
ਠੀਕ ਆ, 47,000 ਦੀ ਇਹ ਵਹਿੜ ਆ ਦੋਸਤੋ, ਠੀਕ ਆ। ਜ਼ਰੂਰ ਤੁਸੀਂ ਵੀਰ ਦੇ ਨਾਲ ਜਿਹੜਾ ਵਟਾਂਦਰਾ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ, ਠੀਕ ਆ ਜੀ। ਇਸ ਤੋਂ ਬਾਅਦ ਅਗਲੀ ਜਿਹੜੀ ਵਹਿੜ ਦਿਖਾਉਣੀ ਹੈ, ਠੀਕ ਆ, ਤੇ ਇਹ ਵੀ ਆਪਾਂ ਵੀਰ ਤੋਂ ਪੁੱਛ ਲੈਂਦੇ ਵੀ ਕੀ ਹਿਸਾਬ ਕਿਤਾਬ ਹੈਗਾ ਤੇ ਕਿਵੇਂ ਆ ਵੀਰ ਇਹ ਅੱਗੋਂ ਟੁੱਕੀ ਆ?
ਇਹ ਭਾਜੀ 6.5 ਮਹੀਨਿਆਂ ਦੀ ਗੱਭਣ ਜੀ।
ਅੱਛਾ ਜੀ।
ਚੈੱਕ ਪਾਸ ਆ।
ਹਾਂ,
ਆਪਦਾ ਵੀ ਲੀਟਰ ਲਾਈ ਚੈੱਕ ਕਰਵਾ ਲੇ।
ਠੀਕ ਆ।
7 ਕਿਲੋ ਦੁੱਧ ਜੀ ਥੱਲੇ ਦੇ।
7 ਕਿਲੋ ਹਾਜ਼ਰ ਆ ਜੀ।
ਪੱਕਾ ਜੀ।
ਤੇ ਬੱਚਾ ਜੀ?
ਬੱਚਾ ਨਹੀਂ ਭਾਜੀ ਹੈਗਾ।
ਅੱਛਾ, ਬਸ ਪਹਾੜੇ ਵੱਟੇ ਦੇ ਆ।
ਹਾਂਜੀ, ਦਾਣਾ ਸੁੱਟ ਕੇ ਇਦਾਂ ਥੱਲੇ ਬਹਿ ਜਾਓ।
ਠੀਕ ਆ, 7 ਮਹੀਨੇ ਦੀ ਪੂਰੇ ਗੱਭਣ ਜੀ।
ਚੈੱਕ ਪਾਸ ਆ ਜਾਂ ਉਹਦਾ ਕੋਈ ਰੇਟ ਲਾਏ ਤਸੱਲੀ ਕਰਾਵੇ।
6.5 ਦੀ।
6.5 ਦੀ ਆ।
6.5 ਦੀ ਨਾ?
ਹਾਂਜੀ।
6.5 ਦੀ ਆ।
ਚ ਪਏ ਆ ਡੇਢ ਮਹੀਨਾ ਵੈੜ ਦੇ ਮਿਲ ਪਣਾ, ਉਹਦੇ ਆਪ ਛੱਡੀ ਦੀ ਵੈੜ।
ਠੀਕ ਆ ਜੀ, ਠੀਕ ਆ।
ਹਾਂਜੀ ਜੀ, ਤੋਂ ਲਈ ਦੁੱਧ ਵੀ 12-13 ਲੀਟਰ ਚਵਾਇਆ ਇਹਨੇ।
2.5 ਮਹੀਨੇ ਪਏ ਆ, ਠੀਕ ਆ।
ਦੂਜਾ ਸੂਆ ਗਾੜੀ ਸੂਣਾ ਅੱਜ।
2.5 ਮਹੀਨੇ ਪਏ ਆ ਬਿਲਕੁਲ। ਤੇ 6 ਲੀਟਰ ਜਿਹੜਾ ਹੈਗਾ ਦੁੱਧ।
ਹਾਂਜੀ।
ਠੀਕ ਆ, 6 ਲੀਟਰ ਦੁੱਧ ਹੈਗਾ ਤੇ ਬਾਕੀ ਠੀਕ ਆ ਜੀ।
ਦੁੱਧ 7 ਆ 6 ਦੀ ਗਾਰੰਟੀ ਆ ਨਾ।
ਆਹ ਵੇਖੋ ਜੀ, ਆਹ ਥਣ ਜੀ।
ਹੁਣ ਚੋ ਕੇ ਆਈ ਹੈ ਅੱਜ।
ਹੁਣ ਭਾਜੀ ਇਹ ਚਵਾਈ ਕਰਕੇ ਲਿਆਏ ਆਪਾਂ।
ਅੱਛਾ ਜੀ।
ਆ ਇਹਨਾਂ ਦੀ 4 ਵਜੇ ਦੀ ਚਵਾਈ ਹੋਈ ਆ, ਉਹਨਾਂ ਦੀ ਚਵਾਈ ਕਰਕੇ ਲਿਆਏ ਆ।
ਠੀਕ ਆ, ਠੀਕ ਆ ਵੀਰ, ਠੀਕ ਆ।
ਚਵਾਈ ਕਰਕੇ ਲਿਆਏ ਆ।
ਹਾਂ, ਖੋਲ੍ਹ ਕੇ ਤੋਰ ਗਏ ਜੀ। ਤੇ ਸੂਆ ਕਿ ਤੀਜਾ ਸੂਣਾ ਕਿ ਦੂਜਾ ਜੀ?
ਦੂਜਾ ਭਾਜੀ, ਪਹਿਲੇ ਸੂਈ।
ਇਹ ਪਹਿਲੇ ਜੀ ਚੱਲਣ ਡਈ ਹੈ ਜੀ?
ਹਾਂਜੀ ਹਾਂਜੀ, ਪੂਰੀ ਫੁਰਤੀ ਜ਼ਿਆਦੇ।
ਪਹਿਲੇ ਚ ਚੱਲਦੀ ਪਈ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਡਰਦੀ ਆ ਨਾ।
ਆ ਥੋੜਾ ਡਰਦੀ ਕੈਮਰੇ ਤਾਂ ਕਰਦੀ ਹੈ, ਕੋਈ ਗੱਲ ਨਹੀਂ।
ਠੀਕ ਆ। ਤੇ ਆਹ ਵਹਿੜ ਆ ਦੋਸਤੋ ਵੀਰ ਦੇ ਕੋਲ, ਠੀਕ ਆ ਜੀ, ਤੋਕੜ ਗੱਭਣ ਆ, ਅੱਗੇ ਤਕਰੀਬਨ 6.5 ਮਹੀਨੇ ਦੀ ਗੱਭਣ ਆ ਤੇ ਬਿਲਕੁਲ 6 ਲੀਟਰ ਜਿਹੜਾ ਦੁੱਧ ਹੈਗਾ ਜੀ ਸਾਡੇ। ਤੇ ਥੋੜਾ ਦੋਸਤੋ ਡਰਦੀ ਜ਼ਿਆਦਾ, ਠੀਕ ਆ, ਥੋੜਾ ਤੋਰਿਆਂ ਭੱਜਦਾ ਪਸ਼ੂ।
ਘਰੋਂ ਤੇ ਕੱਢੀ ਨਹੀਂ।
ਤੇ ਬਾਕੀ ਥਣ ਥੁਣ ਜਿੰਨੇ ਵੀ ਹੈਗੇ ਤੁਸੀਂ ਜ਼ਰੂਰ ਦੇਖ ਲਓ, ਠੀਕ ਆ। ਕਿਸੇ ਦੇ ਵਿੱਚ ਕੋਈ ਬਾਕੀ ਤਿੱਪਣ ਤੁੱਪਣ ਜਾਂ ਚਵਾਈ ਤੁਸੀਂ ਕੀਤੀ ਆ ਦੋ ਟਾਈਮ ਦੀ, ਚਵਾਈ ਵਧੀਆ ਸੀ, ਪਰ ਡਰਦੀ ਆ ਥੋੜਾ ਜਿਹਾ।
ਹਾਂਜੀ, ਚਵਾਈ ਭਾਜੀ ਕੋਈ ਚੱਕਰ ਨਹੀਂ, ਡਰਦੀ ਆ। ਆਪਦੀ ਕੋਈ ਵੀ ਤਸੱਲੀ ਕਰੇ ਇੱਥੇ।
ਠੀਕ ਆ। ਬਾਕੀ 6.5 ਮਹੀਨੇ ਦੀ ਗੱਭਣ ਆ ਦੋਸਤੋ ਤੇ 6 ਲੀਟਰ ਦੁੱਧ ਆ।
ਹਾਂਜੀ,
ਜਿਸ ਵੀ ਵੀਰ ਨੂੰ, ਫਾਰਮਰ ਵੀਰ ਨੂੰ ਭਾਅ ਪੜਤਾ ਲੱਗੇ, ਚੰਗਾ ਲੱਗੇ ਤਾਂ ਤੁਸੀਂ ਖਰੀਦ ਸਕਦੇ ਹੋ। Happy ਭਰਾ, ਕਿੰਨੀ ਲੈ ਦੇ ਕਰਦੇ?
ਇਹਦਾ ਭਾਜੀ ਮੁੱਲ ਕੋਈ 25 ਨਹੀਂ, ਕੋਈ 26, 24,000 ਤੋਂ ਛੋੜ ਕਰ ਦਿਆਂਗੇ।
24,000 ਦੇ ਵਿੱਚੋਂ ਜੀ।
ਹਾਂਜੀ ਭਾਜੀ, ਵੱਛੀ 40,000 ਦੀ ਆ ਢੁੱਕ ਪਈ ਤੇ।
ਠੀਕ ਆ। ਇਹ ਸੁੰਦੀ ਵੀ ਬਿਲਕੁਲ ਜੇਕਰ ਆਪਾਂ ਲਾਈਏ ਮਾਰਚ ਅਪ੍ਰੈਲ, ਅਪ੍ਰੈਲ, ਹਾਂ
ਤੇ ਗਰਮੀ ਦੇ ਹਿਸਾਬ ਨਾਲ ਸੂੰਦੀ ਆ, ਤੇ ਅਜੇ ਵੀ ਡੇਢ ਮਹੀਨਾ ਨੇ ਮਿਲ ਪੈਣਾ ਤੇ 2.5 ਮਹੀਨੇ ਸੂਣ ਚ ਰਹਿੰਦੇ ਆ।
ਹਾਂ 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 ਬਿਲਕੁਲ। ਤੇ ਬਿਲਕੁਲ ਦੋਸਤੋ 24,000 ਵੀਰ ਕਿਹਾ, 24,000 ਨੈਟ ਆ ਨਾ ਜੀ, 24,000 ਦੇ ਵਿੱਚੋਂ ਛੋਟ ਹੋ ਜਾਊਗੀ।
ਹਾਂਜੀ, ਤੋਂ ਛੋੜ ਹੋ ਜੂਗੀ।
ਅਗਲੀ ਵੈੜ ਜਿਹੜੀ ਦੋਸਤੋ ਹੈਗੀ ਆ, ਇਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਕੱਦ ਕਾਠੀ ਜਿਹੜਾ ਮੀਡੀਅਮ ਹੈਗਾ, ਦਰਮਿਆਨੀ ਹਾਈਟ ਦੇ ਵਿੱਚ ਆ ਤੇ ਆਇਰ ਸ਼ਹਿਰ ਦੇ ਵਿੱਚ ਆ ਗਈ ਜੀ ਆ।
ਹਾਂਜੀ, ਯਾਰ ਸ਼ਹਿਰ ਭਾਜੀ ਥਣ ਤੋਂ ਦੇਖੋ ਭਾਈ ਕਿੱਦਾਂ ਲੱਗਾ ਜੀ, ਦੇਖੋ ਮੱਝਾਂ ਵਾਲਾ ਥਣ ਲੱਗਾ ਐ ਸੀਲ
ਅੱਛਾ ਠੀਕ ਆ ਜੀ, ਆਹ ਵੇਖੋ ਜੀ, ਠੀਕ ਆ। ਜਿੱਦਾਂ ਮਰਜ਼ੀ ਹੱਥ ਉੱਤੇ ਲਾਈ ਜਾਓ, ਕੋਈ ਗੱਲ ਹੀ ਨਹੀਂ ਗੀ। ਆਹ ਕਰੋ,
ਹਾਂਜੀ, ਜਿੱਧਰ ਦੀ ਮਰਜ਼ੀ ਤੇਰੇ ਕੋਲ।
ਠੀਕ ਆ। ਤੇ ਕੀ ਡਿਟੇਲ ਭਾ ਇਹਦੀ?
ਇਹ ਭਾਜੀ 4 4.5 ਮਹੀਨਿਆਂ ਦੀ ਗੱਭਣ ਆ ਤੇ 7 ਕਿਲੋ ਦੁੱਧ ਜੋ ਥੱਲੇ ਦੇ ਵੀ।
ਹਾਂਜੀ, 7 ਕਿਲੋ ਆ ਜੀ।
ਹਾਂਜੀ,
ਠੀਕ ਆ। ਤੇ ਸੂਆ ਵੀਰ
ਸੂਆ ਇਹਨੇ ਭਾਈ ਤੀਜਾ ਸੂਣਾ ਗਾੜੀ।
ਅੱਗੇ ਦੂਜੇ ਝੋਣ ਚੱਲਣ ਡਈ ਆ ਤੇ 7 ਲੀਟਰ ਹੈਗਾ ਦੁੱਧ
ਹਾਂਜੀ ਹਾਂਜੀ, 7 ਲੀਟਰ ਦੁੱਧ ਥੱਲੇ ਪੱਕਾ ਜੀ।
ਤੇ 4.5 ਮਹੀਨਿਆਂ ਦੀ ਦੱਸਿਆ ਜੀ, 4.5 ਮਹੀਨਿਆਂ ਦੀ ਆ।
4.5 ਮਹੀਨਿਆਂ ਦੀ ਗੱਭਣ ਆ ਜੀ। ਹਾਂਜੀ
ਤੇ ਖੋਲ ਕੇ ਦਿਖਾਈਏ ਵੀਰਾਂ ਨੂੰ, ਫੇਸ ਦੀ ਕੁਆਲਿਟੀ ਦਿਖਾ ਦਈਏ ਤੇ ਬਾਕੀ ਧਾਰਾਂ ਧੂਰਾਂ ਮਾਰ ਕੇ ਆਪਾਂ ਲਾਸਟ ਤੇ ਦਿਖਾ ਦਾਂਗੇ ਜੀ। ਲਾਇਓ ਜੀ ਇੱਧਰ, ਠੀਕ ਆ। ਆਇਰ ਸ਼ਹਿਰ ਦੇ ਵਿੱਚ ਜਿਹੜੀ ਦੋਸਤੋ ਨਸਲ ਦੇ ਵਿੱਚ ਇਹ ਵੀਰ ਦੇ ਕੋਲ ਵੈੜ ਆ ਤੇ ਬਿਲਕੁਲ ਦਰਮਿਆਨੀ ਜੀ ਹਾਈਟ ਆ, ਮੀਡੀਅਮ ਕੱਦ ਕਾਠੀ ਆ ਵੈੜ ਦੀ, ਠੀਕ ਆ।
ਭਾਈ ਟੋਕਰੀ ਤੇ ਖਾ ਕੇ ਰੱਖਣਾ ਜੀ।
ਤੇ ਵੀਰਾਂ ਦਾ ਵੀ 1 ਕਿਲੋ ਵੰਡ ਦੇ ਨਾਲ ਰੱਜ ਜੂਗੀ ਤੇ ਪੱਠਿਆਂ ਦਾ ਵੀ ਤਕਰੀਬਨ ਇੱਕ ਟੋਕਰਾ ਜਿਹੜਾ ਬਹੁਤ ਆ ਇਹਦੇ ਲਈ। ਆ ਕਰੋ ਚੈੱਕ, ਠੀਕ ਆ।
ਇੱਧਰ ਦੇਖ ਲਓ, ਇੱਧਰ ਦੇਖ
ਆ ਕਰੋ ਚੈੱਕ ਜੀ, ਠੀਕ ਆ।
ਤਾਰਾ ਕੋਈ ਪਰਵਾਹ ਕਰ
ਬਾਕੀ ਆਪਾਂ ਬੰਨ ਕੇ ਤੁਹਾਨੂੰ ਮਾਰ ਕੇ ਧਾਰਾਂ ਜਿਹੜੀਆਂ ਦਿਖਾ ਦਿੰਦੇ ਆ, ਠੀਕ ਆ। ਹਾਈਟ ਮੀਡੀਅਮ ਆ, ਦੂਰੋਂ ਨੇੜਿਓਂ ਤੁਸੀਂ ਆਉਣਾ ਦੋਸਤੋ, ਧਿਆਨ ਦੇ ਵਿੱਚ ਰੱਖ ਲਿਓ, ਛੋਟੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਤੇ ਹੈ ਜਾਤ ਪਾਤ ਵਾਲੀ ਵੈੜ ਆ ਬਿਲਕੁਲ, ਤੁਸੀਂ ਵੇਖੋਗੇ ਐਰ ਸ਼ਹਿਰ ਦੇ ਵਿੱਚ ਆ ਵੈੜ। ਤੇ Happy ਭਾਈ ਥੋੜ੍ਹੀਆਂ ਚੈੱਕ ਕਰਾ ਦਈਏ
ਡਰੀ ਜਾਂਦੀ ਹੈ ਉਹਨੂੰ।
ਆਹ ਕਰੋ ਚੈੱਕ ਭਰਾ, ਆ ਮਗਰਲੇ ਥਣਾਂ ਦਾ ਭਰਾ ਵੇਖੋ ਜੀ, ਆ ਮਗਰਲੇ ਥਣ ਵੇਖੋ ਵਰਦੇ ਜੀ, ਠੀਕ ਆ।
ਭਾਜੀ ਥੱਲੋਂ ਦੇ ਇੱਟ ਪਾੜਨ ਦਾ ਹੀ ਜਾਂਦਾ ਫਰਸ਼।
ਹਾਂ, ਬਜਰੀ ਖੇਡਦੀ ਫੜ ਕੇ ਨਾ ਥੱਲੇ।
ਤੇ
ਆ ਅਗਲੇ ਵੇਖੋ ਥਾਣੇ ਹੈਂ। ਵੇਖੋ ਦੋਸਤੋ, ਆਉਂਦਾ ਖੜਾਕ। ਆ ਕਰੋ ਚੈੱਕ ਜੀ। ਠੀਕ ਹੈ ਜੀ, ਠੀਕ ਹੈ, ਬਹੁਤ ਅੱਛਾ, ਬਹੁਤ। ਆ ਕਰੋ ਚੈੱਕ। Happy ਵੀਰ, ਕੀ ਇਹਦੀ ਡਿਮਾਂਡ ਕਰਦੀ ਫਿਰ ਵੀਰ?
ਇਹਦਾ ਵੀ ਭਾਜੀ 24 25 ਜੋ ਮਰਜ਼ੀ ਕਰੀਏ, 22,000 ਦੀ ਦੇ ਦਿਆਂਗੇ।
ਅੱਛਾ, 22,000 ਦੀ ਆ।
ਵਿੱਚੋਂ 1000 ਛੱਡ ਦਿਆਂਗੇ।
21 ਦੀ ਹੋ ਜੂਗੀ।
ਹਾਂਜੀ, ਜੋੜੀ ਲਊ ਤਾਂ 45 ਦੀ ਦੇ ਦਿਆਂਗੇ।
ਆਹ ਤੇ ਆ।
ਹਾਂਜੀ।
ਠੀਕ, ਇਹ ਆਪਾਂ ਕਿੰਨੇ ਦੀ, 24 ਦੀ ਕਹੀ ਸੀ?
24 ਦੀ ਕਹੀ ਜੀ।
ਹਾਂਜੀ।
ਤੇ ਆਹ 21 ਦੀ ਕਹੀ ਆਪਾਂ।
ਅੱਛਾ ਜੀ।
ਹਾਂਜੀ।
ਠੀਕ ਆ, ਤੇ ਜੇ ਜੋੜੀ ਲੈ ਜਾਊਗਾ ਕੋਈ 45,000 ਦੇ ਵਿੱਚ?
ਹਾਂਜੀ।
ਹੈ?
ਹਾਂਜੀ।
ਠੀਕ, ਆਫਰ ਹੀ ਜ਼ਰੂਰ ਭਰਾ।
ਕਿਉਂਕਿ ਵੀਰ ਦੂਰੋਂ ਨੇੜੇ ਆਊਗਾ ਨਾ, ਛੋਟ ਕਰ ਦਿਆਂਗੇ।
ਜ਼ਰੂਰ ਜ਼ਰੂਰ, ਜਿੰਨਾ ਵੀ ਹੋਵੇ ਮਾਨਦਾਨ
ਹਾਂਜੀ। ਆਪ ਦਾ ਵੀਰ ਕੋਈ ਡਾਕਟਰ ਲਾਵੇ, ਤਸੱਲੀ ਕਰਾਵੇ ਖੜੇ।
ਵੀ ਭਾਅ ਪੜਤੇ ਲਈ ਪਸ਼ੂ ਆਪਾਂ ਬਾਈ Happy ਦੇਣੇ ਜਿੰਨੇ ਵੀ ਭੈਣ ਭਰਾਵਾਂ ਨੂੰ ਹੋ ਸਕਿਆ।
ਹਾਂਜੀ, ਭਾਣਾ ਭਾਜੀ ਲਈਦੇ, ਭਾਣਾ ਹੁੰਦੇ ਜੇ ਤੈਨੂੰ ਮਾਲ ਵੇਚਦਾ ਜਾਂਦਾ।
ਬਿਲਕੁਲ ਬਿਲਕੁਲ
ਪਰਸੋਂ ਚੌਥ ਆਪਾਂ ਵੀਡੀਓ ਪਾਈ, ਉਦੋਂ ਵੇਚ ਗਿਆ ਮਾਲ ਸਾਰਾ।
ਬਿਲਕੁਲ।
ਤੇ ਅੱਜ ਫੇਰ ਪਾਤੀ ਆ।
ਬਿਲਕੁਲ ਜੀ।
ਹਾਂਜੀ।
ਤੇ ਇੱਕ Happy ਭਰਾ, ਨੰਬਰ ਜਿਹੜੇ ਆਪਣੇ ਜ਼ਰੂਰ ਦੇ ਦਿਓ।
ਮੇਰਾ ਮੋਬਾਈਲ ਨੰਬਰ 8146377572, 9465133237, ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ।
ਠੀਕ ਹੈ ਭਰਾ। ਤੇ ਦੋਸਤੋ, ਇਹ ਸਨ ਵੀਰ ਦੇ ਕੋਲ ਅੱਜ ਨਵੇਂ ਆਏ ਪਸ਼ੂ। ਸੰਪਰਕ ਕਰਕੇ ਤੁਸੀਂ ਵਧੇਰੇ ਜਿਹੜੀ ਆ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।